ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੰਗਲ ਮੱਤਾ ਔਰ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਖੂਬਸੂਰਤ ਬਾਕਮਾਲ ਗੀਤ ਸਾਂਝਾ ਕਰਨ ਲੱਗੇ ਹਾਂ, ਜਿਸ ਨੂੰ ਆਵਾਜ਼ ਦਿੱਤੀ ਹੈ ਬਹੁਤ ਹੀ ਸੁਰੀਲੇ ਫਨਕਾਰ ਬਾਈ ਕੁਲਵਿੰਦਰ ਬਿੱਲਾ ਜੀ ਹੋਰਾਂ ਨੇ ਔਰ ਬਹੁਤ ਪਿਆਰਾ ਗੀਤ ਆ। ਅਕਸਰ ਅਸੀਂ ਇਹ ਗੀਤ ਸਕੂਲ ਟਾਈਮ, ਕਾਲਜ ਟਾਈਮ ਗਾਉਂਦੇ ਰਹੇ ਹਾਂ, ਪਰ ਅੱਜ ਮਨ ਕੀਤਾ, ਜੀ ਕੀਤਾ ਕਿ ਤੁਹਾਡੇ ਨਾਲ ਦੋ ਸ਼ਬਦ ਇਸ ਗੀਤ ਦੇ ਸਾਂਝੇ ਕੀਤੇ ਜਾਣ ਔਰ ਉਮੀਦ ਕਰਦਾ ਕਿ ਤੁਹਾਨੂੰ ਚੰਗਾ ਲੱਗੂਗਾ ਗੀਤ। ਔਰ ਗੀਤ ਦਾ ਟਾਈਟਲ ਆ ਜੋ ਕਾਲੇ ਰੰਗ ਦਾ ਯਾਰ। ਸੋ ਬੇਨਤੀ ਇਹੀ ਹੈ ਕਿ ਜੇਕਰ ਆਪਣੇ ਤੁਸੀਂ YouTube channel ਮੰਗਲ ਮੱਤੇ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਗਾਣੇ ਨੂੰ ਆਨੰਦ ਮਾਣਿਓ। ਸੋ ਪੇਸ਼ ਕਰਨ ਲੱਗੇ ਗਾਣਾ ਕਾਲੇ ਰੰਗ ਦਾ ਯਾਰ। ਹੋ ਕਾਲੇ ਕਿਉਂ ਪੈਦਾ ਕੀਤੇ ਜਹਾਨ ਉੱਤੇ, ਤੇ ਰੱਬਾ ਸਾਨੂੰ ਨੀ ਗੋਰੇ ਪਸੰਦ ਕਰਦੇ। ਹੈ ਜਾਂ ਤੇ ਸਾਨੂੰ ਵੀ ਰੱਜਵਾਂ ਰੂਪ ਦੇ ਦੇ, ਹਾਏ, ਤੇ ਨਹੀਂ ਗੋਰਿਆਂ ਦਾ ਜੰਮਣਾ ਬੰਦ ਕਰ ਦੇ, ਤੇ ਨਹੀਂ ਗੋਰਿਆਂ ਦਾ ਜੰਮਣਾ ਬੰਦ ਕਰ ਦੇ। ਕੀ ਹੋਇਆ ਮੇਰਾ ਸੱਜਣ ਕਾਲਾ, ਹੈ ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਹੋ ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਮੈਨੂੰ ਕੁੜੀਆਂ ਕਹਿੰਦੀਆਂ। ਹੋ ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਮੈਨੂੰ ਕੁੜੀਆਂ ਕਹਿੰਦੀਆਂ। ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਤੇ ਦੋ ਨੇ। ਹੈ ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਤੇ ਦੋ ਨੇ। ਹੈ ਗੋਰਿਆਂ ਦੀ ਕੀ ਛਾਵੇਂ ਬਹਿਣਾ, ਜੇ ਵਿੱਚ ਕੱਖ ਨਾ ਹੋਵੇ। ਹੈ ਗੋਰਿਆਂ ਦੀ ਕੀ ਛਾਵੇਂ ਬਹਿਣਾ, ਜੇ ਵਿੱਚ ਕੱਖ ਨਾ ਹੋਵੇ। ਹੈ ਕਾਲੇ ਕਰਮਾਂ ਵਾਲੇ ਹੁੰਦੇ, ਹੈ ਕਾਲੇ ਕਰਮਾਂ ਵਾਲੇ ਹੁੰਦੇ, ਗੋਰਿਆਂ ਨੂੰ ਹੰਕਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਹੋ ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਮੈਨੂੰ ਕੁੜੀਆਂ ਕਹਿੰਦੀਆਂ।
ਹੋ ਮੱਤੇ ਵਾਲਿਆ ਮੰਗਲਾ ਵੇ ਤੂੰ ਮੈਨੂੰ ਕਾਲਾ ਹੀ ਪਿਆਰਾ। ਹੋ ਮੱਤੇ ਵਾਲਿਆ ਮੰਗਲਾ ਵੇ ਤੂੰ ਮੈਨੂੰ ਕਾਲਾ ਹੀ ਪਿਆਰਾ। ਹੋ ਦੁਨੀਆ ਉੱਤੇ ਤੇਰਾ ਵੇ ਮੈਨੂੰ ਹੈ ਰੱਬ ਜਿੱਡਾ ਸਹਾਰਾ। ਹੈ ਮੱਤੇ ਵਾਲਿਆ ਮੰਗਲਾ ਵੇ ਤੂੰ ਕਾਲਾ ਹੀ ਏ ਪਿਆਰਾ। ਹੈ ਦੁਨੀਆ ਉੱਤੇ ਤੇਰਾ ਸੱਜਣਾ ਹੈ ਰੱਬ ਜਿੱਡਾ ਸਹਾਰਾ। ਤੇਰੇ ਹਰ ਇੱਕ ਬੋਲ ਤੇ ਵੇ ਮੈਂ, ਤੇਰੇ ਹਰ ਇੱਕ ਬੋਲ ਤੇ ਮੈਂ ਦੇਵਾਂ ਜਿੰਦੜੀ ਵਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਤੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਮੈਨੂੰ ਕੁੜੀਆਂ ਕਹਿੰਦੀਆਂ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ। ਥੋੜ੍ਹਾ ਜਿਹਾ ਗਲ ਦੀ ਪ੍ਰੋਬਲਮ ਆ, ਗਲੇ ਦੀ। ਸੋ ਉਮੀਦ ਕਰਦਾ ਚੰਗਾ ਲੱਗੂਗਾ। ਚੰਗਾ ਲੱਗਾ ਤਾਂ ਕਮੈਂਟ ਕਰੋ, ਵੀਡੀਓ ਸ਼ੇਅਰ ਕਰਿਓ। ਸੋ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ, ਜਿਉਂਦੇ ਰਹੋ।